ਕੁਝ ਦਿਨ ਰੁਕੇ ਮੱਤੇ ਦੀ ਸਰਾਂ ਕੋਲ ਹਰੀਕੇ। ਥੋੜਾ ਤੁਸੀਂ ਧਿਆਨ 'ਚ ਲੈ ਆਓ ਵੀ ਜਿਵੇਂ ਤੁਸੀਂ ਆਪਣੇ ਨਾਨਕੇ ਆਓ, ਆਖੋ ਸਤਨਾਮ, ਜਾਂ ਜਿੱਥੇ ਤੁਹਾਡਾ ਬਚਪਨ ਬੀਤਿਆ ਹੋਵੇ ਉੱਥੇ। ਫੇਰੂਮਲ ਨਾਂ ਸੀ ਨਾ ਪਿਤਾ ਜੀ, ਤੇ ਗੁਰੂ ਅੰਗਦ ਦੇਵ ਦੇ ਪਿਤਾ ਜੀ ਨਾਲ ਫੇਰੂਮਲ ਸੀ। ਤੇ ਉਹ ਜਿੱਥੇ ਹੱਟੀ ਕੀਤੀ, ਦੁਕਾਨ ਕੀਤੀ ਮੱਤੇ ਦੀ ਸਰਾਂ ਹਰੀਕੇ, ਵੀ ਉਹ ਇਲਾਕੇ 'ਚ ਆਏ ਨੇ ਜਿੱਥੇ ਗੁਰੂ ਅੰਗਦ ਸਾਹਿਬ ਦਾ ਬਚਪਨ। ਕਹਿੰਦੇ ਮਹਾਰਾਜ ਨਾ ਮੰਜੇ ਤੇ ਬੈਠੇ। ਉੱਥੋਂ ਦਾ ਚੌਧਰੀ ਸੀ ਜਿਹਦਾ ਨਾਂ ਸੀ ਚੌਧਰੀ ਬਖਤਾਵਰ। ਕਿਉਂਕਿ ਗੱਲ ਚੱਲੀ ਝੂਠੇ ਮਾਨ ਕਹਾਂ ਕਰੇ। ਤੇ ਕਹਿੰਦੇ ਜਿਹੜਾ ਚੌਧਰੀ ਬਖਤਾਵਰ ਸੀ ਥੋੜਾ ਮਾਇਆ ਧਾਰੀ ਵੀ ਸੀ ਤੇ ਹੰਕਾਰੀ ਵੀ ਸੀ। ਆਖੋ ਸਤਨਾਮ। ਉਹਨੇ ਸੁਨੇਹਾ ਭੇਜਿਆ ਵੀ ਗੁਰੂ ਅੰਗਦ ਸਾਹਿਬ ਜੀ ਨੂੰ ਕਹੋ ਚੌਧਰੀ ਬਖਤਾਵਰ ਆ ਰਿਹਾ ਹੈ। ਤੇ ਮਹਾਰਾਜ ਨੇ ਮੰਜੇ ਤੇ ਬੈਠੇ, ਸੰਗਤਾਂ ਬੈਠੀਆਂ ਹੋਈਆਂ। ਮਹਾਰਾਜ ਕਹਿੰਦੇ ਵਧੀਆ ਬਈ। ਉਹ ਮਹਾਰਾਜ ਦਾ ਬਚਪਨ ਬੀਤਿਆ ਸੀ ਉੱਥੇ। ਤੇ ਮਹਾਰਾਜ ਕਹਿੰਦੇ ਇੱਕ ਮੂੜਾ ਰੱਖ ਦਿਓ, ਮੂੜਾ, ਮੂੜਾ ਲਿਖਿਆ ਉੱਚਾ ਮੂੜਾ। ਤੇ ਮਹਾਰਾਜ ਕਹਿੰਦੇ ਇਹਦੇ ਤੇ ਵਿਛਾਈ ਕਰ ਦਿਓ ਥੋੜੀ, ਵੀ ਚੌਧਰੀ ਬਖਤਾਵਰ ਨੂੰ ਚਲੋ ਸਤਿਕਾਰ ਦੇਈਏ, ਇਹ ਗੁਰੂ ਘਰ ਹੈ। ਹਾ ਹਾ ਹਾ। ਕਹਿੰਦੇ ਜਦੋਂ ਚੌਧਰੀ ਬਖਤਾਵਰ ਆਇਆ, ਮਹਾਰਾਜ ਨੇ ਮੂੜਾ ਉੱਚਾ ਰੱਖ ਕੇ ਵਿਛਾਈ ਕਰਕੇ ਰੱਖਿਆ ਉਹਦੇ ਲਈ। ਪਰ ਕਹਿੰਦੇ ਇੰਨਾ ਹੰਕਾਰ ਸੀ, ਮਾਣ ਸੀ, ਨਾ ਮਹਾਰਾਜ ਨੂੰ ਮੱਥਾ ਟੇਕਿਆ। ਭਾਈ ਵੀਰ ਸਿੰਘ ਜੀ ਨੇ ਲਿਖਿਆ, ਨਾ ਨਮਸਕਾਰ, ਨਾ ਰਾਮ ਸਲਾਮ, ਨਾ ਕੋਈ ਹੋਰ ਸਤਕਾਰ, ਤੇ ਮੂਹੜੇ ਤੇ ਵੀ ਨਹੀਂ ਬੈਠਾ। ਕਹਿੰਦੇ ਜਿਹੜੇ ਮੰਜੇ ਤੇ ਮਹਾਰਾਜ ਬੈਠੇ ਨਾ, ਤੇ ਸਰਾਣੇ ਵਾਲੇ ਬੰਨੇ ਉੱਤੇ ਚੜ ਕੇ ਬਹਿ ਗਏ। ਆਖੋ ਸਤਨਾਮ। ਚੌਧਰੀ ਬਖਤਾਵਰ ਸਰਾਣੇ ਵਾਲੇ।
ਗੁਰੂ ਸਾਹਿਬ ਨੇ ਕੁਝ ਨਹੀਂ ਕਿਹਾ। ਭਾਈ ਵੀਰ ਸਿੰਘ ਲਿਖਦੇ ਵੀ ਇਹੋ ਕਿਹਾ, ਆਓ ਜੀ ਜੀ ਆਇਆਂ ਨੂੰ। ਦੂਜੇ ਲਫ਼ਜ਼ ਕਹੇ ਰਾਜੀ ਪ੍ਰਸੰਨ, ਆਓ ਜੀ ਜੀ ਆਇਆਂ ਨੂੰ, ਰਾਜੀ ਪ੍ਰਸੰਨ। ਹੁਣ ਜਿਹੜੀ ਸੰਗਤ ਸੀ ਉਹ ਮਾੜਾ ਜਿਹਾ ਘੂਰ ਕੇ ਵੇਖਣ ਲੱਗ ਪਈ ਵੀ ਕਿਹੋ ਜਿਹਾ ਬੰਦਾ, ਐਡਾ ਹੰਕਾਰੀ, ਮੂਹੜਾ ਵਿਛਾਇਆ ਵੀ ਏ ਤੇ ਮਹਾਰਾਜ ਦੇ ਸਰਾਣੇ ਵਾਲੇ ਪਾਸੇ ਕਿਵੇਂ ਬਹਿ ਗਿਆ ਆ ਕੇ ਉੱਪਰ ਮੰਜੇ ਤੇ। ਤੇ ਉਹ ਸੰਗਤ ਵੱਲ ਵੇਖ ਕੇ ਪਤਾ ਕੀ ਕਹਿੰਦਾ? ਕਹਿੰਦਾ ਤੁਹਾਨੂੰ ਪਤਾ ਸਾਰਿਆਂ ਨੂੰ ਮੈਂ 72 ਪਿੰਡਾਂ ਦਾ ਮਾਮਲਾ ਭਰਦਾ। ਆਖੋ ਸਤਨਾਮ। ਉਦੋਂ ਮਾਮਲਾ ਭਰਿਆ ਜਾਂਦਾ। 72 ਪਿੰਡਾਂ ਦਾ ਮੈਂ ਮਾਮਲਾ ਭਰਦਾ, 72 ਪਿੰਡਾਂ ਦਾ ਮੈਂ ਚੌਧਰੀ ਹਾਂ। ਜੇ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਵੱਡੇ ਨੇ ਤੇ ਮੈਂ ਵੀ 72 ਪਿੰਡਾਂ ਦਾ ਚੌਧਰੀ ਹਾਂ, ਮੇਰੇ ਵੱਲ ਘੂਰ ਕੇ ਕਿਉਂ ਵੇਖਦੇ ਹੋ, ਮੈਂ ਵੀ ਕੋਈ ਛੋਟਾ ਬੰਦਾ? ਆਖੋ ਸਤਨਾਮ। ਹੁਣ ਇਹਨੂੰ ਕੀ ਕਹੋਗੇ, ਇਹ ਕਿਹੜੀ ਬੋ ਆ ਰਹੀ? ਝੂਠੇ ਮਾਣ ਕਹਾਂ ਕਰੇ। ਹੁਣ ਗੁਰੂ ਅੰਗਦ ਸਾਹਿਬ ਦੇ ਸਰਾਣੇ ਵਾਲੇ ਬੰਨੇ ਬਹਿ ਗਿਆ। ਗੱਲ ਸਮਝਦੇ ਪਏ ਨਾ ਵੀ ਗੁਰੂ ਤੇਗ ਬਹਾਦਰ ਜੀ ਦੇ ਲੜੀਵਾਰ katha ਚੱਲ ਰਹੀ ਹੈ ਤੇ ਅੱਜ 41ਵਾਂ ਸ਼ਲੋਕ ਹੈ, ਝੂਠੇ ਮਾਣ ਕਹਾਂ ਕਰੇ। ਇਹ ਮਾਣ ਹੀ ਹੈ। ਮੂੜਾ ਡਾਇਆ, ਮੂੜੇ ਤੇ ਬਹਿਣਾ ਹੱਤਕ ਸਮਝੀ, ਮਹਾਰਾਜ ਦੇ ਸਰਾਣੇ ਵਾਲੇ ਬੰਨੇ ਬਹਿ ਗਏ। ਹੁਣ ਉਹ ਸੰਗਤ ਪ੍ਰੇਮੀ ਸੀ, ਥੋੜਾ ਵੇਖਣ ਲੱਗ ਪਏ ਵੀ ਕਿਹੋ ਜਿਹਾ ਬੰਦਾ। ਤੇ ਸੰਗਤ ਨੂੰ ਕਹਿੰਦਾ ਮੇਰੇ ਵੱਲ ਘੂਰ ਘੂਰ ਕੇ ਕੀ ਵੀ ਆਖਦੇ ਹੋ, ਜੇ ਇਹ ਗੁਰੂ ਸਾਹਿਬ ਨੇ, ਮੈਂ 72 ਪਿੰਡਾਂ ਦਾ ਚੌਧਰੀ ਬਖਤਾਵਰ ਹਾਂ, 72 ਪਿੰਡਾਂ ਦਾ ਮਾਮਲਾ ਭਰਦਾ, ਮੈਂ ਕਿਹੜਾ ਛੋਟਾ ਬੰਦਾ। ਆਖੋ ਸਤਨਾਮ।
ਵਾਹਿਗੁਰੂ।
ਦੇਖੋ ਗੁਰੂ ਅੰਗਦ ਸਾਹਿਬ ਅੱਗੋਂ ਕੀ ਕਹਿੰਦੇ ਸਾਰੀ ਸੰਗਤ ਨੂੰ ਮੁਸਕਰਾ ਕੇ ਕਹਿੰਦੇ ਸੰਗਤ ਜੀ ਇਹ ਸਾਡਾ ਛੋਟੀ ਉਮਰ ਦਾ ਬੇਲੀ ਏ। ਆਖੋ ਸਤਨਾਮ। ਅਜੇ ਵੀ ਕਵਰ ਕਰ ਰਹੇ ਉਹਨੂੰ, ਕਵਰ ਢੱਕ ਰਹੇ ਉਹਨੂੰ। ਮਹਾਰਾਜ ਕਹਿੰਦੇ ਸਾਡੇ ਛੋਟੀ ਉਮਰ ਦਾ, ਕਿ ਸਾਡਾ ਇੱਧਰ ਮੱਤੇ ਦੀ ਸਰਾਂ, ਇੱਧਰ ਹਰੀ ਕੇ ਸਾਡਾ ਬਚਪਨ ਬੀਤ ਗਿਆ। ਮਹਾਰਾਜ ਗੁਰੂ ਅੰਗਦ ਸਾਹਿਬ ਕਹਿੰਦੇ ਸਾਡਾ ਛੋਟੀ ਉਮਰ ਦਾ ਬੇਲੀ ਏ, ਜਦੋਂ ਇੰਨੀ ਗੱਲ ਕਹੀ ਸਾਰੀ ਸੰਗਤ ਚਲੋ। ਹੁਣ ਉਹ ਮੰਜੇ ਤੇ ਬੈਠਾ ਬੈਠਾ ਕਹਿੰਦਾ ਦੂਜੇ ਪਾਤਸ਼ਾਹ ਨੂੰ, ਚੌਧਰੀ ਬਖਤਾਵਰ ਕਹਿੰਦਾ ਜੀ ਸਾਈਂ ਨੇ ਮੈਨੂੰ ਮਾਇਆ ਦਾ ਰੁਤਬਾ ਬਹੁਤ ਵੱਡਾ ਦਿੱਤਾ। ਹੁਣ ਅਗਲੀ ਗੱਲ ਸੁਣਿਓ ਤੇ ਸੁਚੇਤ ਰਹਿਓ। ਸਾਈਂ ਨੇ ਮੈਨੂੰ ਮਾਇਆ ਦਾ ਰੁਤਬਾ ਬਹੁਤ ਵੱਡਾ ਦਿੱਤਾ ਤੇ ਗੁਰੂ ਅੰਗਦ ਸਾਹਿਬ ਮੈਂ ਇਸ ਮਾਇਆ ਦੇ ਰੁਤਬੇ ਨੂੰ ਹੋਰ ਵਧਾ ਰਿਹਾ ਹਾਂ। ਆਖੋ ਸਤਨਾਮ। ਵੀ ਪੜਦਾਦੇ ਕੋ ਜਿੰਨੀ ਸੀ, ਦਾਦੇ ਕੋ ਜਿੰਨੀ ਸੀ, ਹੋਰ ਵਧਾ ਰਿਹਾ ਮਾਇਆ ਦੇ ਰੁਤਬੇ। ਚੌਧਰੀ ਬਖਤਾਵਰ ਕਹਿੰਦਾ ਜੀ ਮੈਂ ਸੁਣਿਆ ਤੁਹਾਨੂੰ ਵੀ ਕੁਝ ਮਿਲਿਆ। ਆਖੋ ਸਤਨਾਮ। ਮੈਂ ਸੁਣਿਆ ਤੁਹਾਨੂੰ ਵੀ ਕੁਝ ਮਿਲਿਆ, ਤੇ ਤੁਸੀਂ ਵੰਡਦੇ ਹੋ ਥਾਂ ਥਾਂ ਜਾ ਕੇ, ਮੈਨੂੰ ਵੀ ਦਿਓ। ਆਖੋ ਸਤਨਾਮ। ਮੈਂ ਸੁਣਿਆ ਤੁਹਾਨੂੰ ਵੀ ਕੁਝ ਮਿਲਿਆ। ਗੁਰੂ ਅੰਗਦ ਸਾਹਿਬ ਦੀਆਂ ਅੱਖਾਂ 'ਚ ਅਥਰੂ ਆ ਗਏ। ਉਹ ਜਿਹੜੇ ਲਫ਼ਜ਼ ਕਹੇ ਸੁਣਿਓ, ਗੁਰੂ ਅੰਗਦ ਸਾਹਿਬ ਕਹਿੰਦੇ ਮੈਨੂੰ ਤਾਂ ਤਰਸ ਦੇ ਘਰ ਵਿੱਚ ਆ ਕੇ ਸਾਈਂ ਗੁਰੂ ਨਾਨਕ ਨੇ ਸੋਝੀ ਦੇ ਦਿੱਤੀ। ਮੈਨੂੰ ਤਾਂ ਤਰਸ ਦੇ ਘਰ ਵਿੱਚ ਆ ਕੇ ਸਾਈਂ ਗੁਰੂ ਨਾਨਕ ਨੇ ਸੋਝੀ ਦੇ ਦਿੱਤੀ। ਸਭ ਇੱਥੇ ਰਹਿ ਜਾਣਾ, ਸਭ ਇੱਥੇ ਰਹਿ ਜਾਣਾ, ਛੱਡ ਕੇ ਚਲੇ ਜਾਣਾ। ਤੇ ਸਾਈਂ ਨੇ ਤਰਸ ਕਰਕੇ ਮੈਨੂੰ ਸਦਾ ਰਹਿਣ ਵਾਲੇ ਖਜ਼ਾਨੇ ਦੇ ਮਾਲਕ ਗੁਰੂ ਨਾਨਕ ਦੀ ਸ਼ਰਨ ਦੇ ਦਿੱਤੀ। ਦੇਖੋ ਲਫ਼ਜ਼ ਕਿ ਉਹਨੇ ਸੋਝੀ ਦਿੱਤੀ, ਉਹਨੇ ਸਦਾ ਰਹਿਣ ਵਾਲੇ ਖਜ਼ਾਨਿਆਂ ਦਾ ਜਿਹੜਾ ਮਾਲਕ ਹੈ ਨਾ, ਦੇਖੋ ਨਾ ਗੁਰੂ ਨਾਨਕ ਗੁਰੂ ਨਾਨਕ ਹੀ ਹੈ। ਨਾਨਕ ਨਾ ਹੁੰਦੇ ਗੁਰੂ ਅੰਗਦ ਸਾਹਿਬ ਦਰਸ਼ਨ ਕਿੱਥੇ ਹੋਣੇ? ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਗ੍ਰੰਥ ਸਾਹਿਬ, ਬਾਣੀ, ਐਡਾ ਵੱਡਾ ਗੁਰੂ ਨਾਨਕ। ਗੁਰੂ ਅੰਗਦ ਸਾਹਿਬ ਕਹਿੰਦੇ ਮੈਨੂੰ ਸਾਈਂ ਨੇ ਤਰਸ ਕਰਕੇ ਸੋਝੀ ਦੇ ਦਿੱਤੀ, ਸਭ ਇੱਥੇ ਰਹਿ ਜਾਣਾ, ਖਾਲੀ ਚਲੇ ਜਾਣਾ। ਮੈਨੂੰ ਸਦਾ ਨਾਲ ਜਾਣ ਵਾਲੇ ਖਜ਼ਾਨੇ ਦੇ ਜਿਹੜੇ ਮਾਲਕ ਨੇ ਨਾ ਗੁਰੂ ਨਾਨਕ ਸਾਹਿਬ, ਉਹਨਾਂ ਦੀ ਸ਼ਰਨ ਮਿਲ ਗਈ। ਆਖੋ ਸਤਨਾਮ। ਤੇ ਮੈਨੂੰ ਗੁਰੂ ਨਾਨਕ ਨੇ ਤਰਸ ਕਰਕੇ ਦਰਗਾਹੀ ਦਾਤ ਦੇ ਦਿੱਤੀ। ਤੇ ਗੁਰੂ ਅੰਗਦ ਸਾਹਿਬ ਕਹਿੰਦੇ ਤੈਨੂੰ ਦੁਨਿਆਵੀ ਦੇ ਦਿੱਤੀ। ਆਖੋ ਸਤਨਾਮ।
ਮੈਨੂੰ ਦਰਗਾਹੀ ਦੇ ਦਿੱਤੀ। ਮਹਾਰਾਜ ਕਹਿੰਦੇ ਚੌਧਰੀ ਜੀ, ਇਹ ਗੱਲਾਂ ਮੈਨੂੰ ਵੱਜੀਆਂ ਜੇ, ਸੁਣ ਲਿਓ 2 ਮਿੰਟ। ਗੁਰੂ ਅੰਗਦ ਸਾਹਿਬ ਕਹਿੰਦੇ ਚੌਧਰੀ ਜੀ, ਜਿਹਦੇ ਕੋਲ ਜਿੰਨੀ ਜ਼ਿਆਦਾ ਮਾਇਆ ਹੋਵੇ ਉਹਨੂੰ ਓਨਾ ਹੀ ਜ਼ਿਆਦਾ ਲੇਖਾ ਦੇਣਾ ਪੈਂਦਾ। ਇਹ ਗੱਲਾਂ ਬੜੇ ਧਿਆਨ ਨਾਲ ਸੁਣਿਓ, ਖਾਸ ਕਰਕੇ ਜਿਨ੍ਹਾਂ ਦੇ ਖਲੇਰੇ ਜ਼ਿਆਦਾ ਹੈ। ਇੱਥੇ ਵੱਜੀ ਗੱਲ, ਇਤਿਹਾਸਕ ਗੱਲਾਂ ਨੇ। ਗੁਰੂ ਅੰਗਦ ਸਾਹਿਬ ਕਹਿੰਦੇ ਚੌਧਰੀ ਜੀ, ਨਿਰੰਕਾਰ ਜਿਹਨੂੰ ਜਿੰਨੀ ਜ਼ਿਆਦਾ ਮਾਇਆ ਦੇਵੇ ਉਹਨੂੰ ਓਨਾ ਹੀ ਜ਼ਿਆਦਾ ਲੇਖਾ ਦੇਣਾ ਪੈਂਦਾ, ਜਿਹਨੂੰ ਘੱਟ ਦੇਵੇ ਉਹਨੂੰ ਘੱਟ ਲੇਖਾ ਦੇਣਾ ਪੈਂਦਾ। ਇੱਕ ਜੈਕਾਰਾ ਦੇਣਾ ਅਗਲੀ ਗੱਲ ਸੁਣ ਕੇ, ਤਿੰਨ ਗੱਲਾਂ ਕਹੀਆਂ ਭਾਈ ਵੀਰ ਸਿੰਘ ਜੀ। ਜਿਹਨੂੰ ਜ਼ਿਆਦੀ ਜਿੰਨੀ ਮਾਇਆ ਦੇਵੇ ਉਹਨੂੰ ਓਨਾ ਜ਼ਿਆਦਾ ਲੇਖਾ, ਜਿਹਨੂੰ ਜਿੰਨੀ ਘੱਟ ਦੇਵੇ ਉਹਨੂੰ ਘੱਟ ਲੇਖਾ, ਤੇ ਜਿਹਨੂੰ ਕਿਤੇ ਗੁਰੂ ਨਾਨਕ ਦਰਗਾਹੀ ਦਾਤ ਦੇ ਦੇਵੇ ਉਹਦੇ ਲੇਖੇ ਪੁੱਛੇ ਹੀ ਨਹੀਂ ਜਾਂਦੇ, ਨਿਬੜ ਜਾਂਦੇ ਨੇ।
ਸਤਿ ਸ੍ਰੀ ਅਕਾਲ।
ਇੱਕ ਵਾਰੀ ਫਿਰ ਸੁਣ ਲਓ, ਹੈ ਤੇ ਸੱਚਾਈ ਹੈ। ਜਿਹਦੇ ਜਿਹਦਾ ਜਿੰਨੇ ਜ਼ਿਆਦਾ ਖਲੇਰੇ ਉਹਨੇ ਲੇਖੇ ਵੱਧ ਦੇਣੇ। ਦੁਨਿਆਵੀ। ਮਹਾਰਾਜ ਕਹਿੰਦੇ ਚੌਧਰੀ ਜੀ, ਜਿਹਨੂੰ ਜਿੰਨੀ ਜ਼ਿਆਦਾ ਦੇਵੇ ਉਹਨੂੰ ਓਨਾ ਜ਼ਿਆਦਾ ਲੇਖਾ ਦੇਣਾ ਪੈਂਦਾ, ਜਿਹਨੂੰ ਘੱਟ ਦੇਵੇ ਉਹਨੂੰ ਘੱਟ ਲੇਖਾ ਦੇਣਾ ਪੈਂਦਾ, ਜਿਹਨੂੰ ਗੁਰੂ ਨਾਨਕ ਦਰਗਾਹੀ ਦਾਤ ਦੇ ਦੇਵੇ ਉਹਦਾ ਲੇਖਾ ਦੇਣਾ ਹੀ ਨਹੀਂ ਉਹਨੂੰ ਪੈਂਦਾ, ਉਹਦਾ ਲੇਖਾ ਨਿਬੜ ਜਾਂਦਾ। ਹੁਣ ਤੁਹਾਨੂੰ ਗੱਲ ਅਜੀਬ ਲੱਗੂ, ਝਟਕਾ ਵੱਜਾ। ਜੋ ਗੁਰੂ ਅੰਗਦ ਸਾਹਿਬ ਨੇ ਮੰਜੇ ਤੇ ਬੈਠਿਆਂ ਕਿਹਾ ਨਾ, ਕਹਿੰਦੇ ਅੱਧੀਆਂ ਲੱਤਾਂ ਮੰਜੇ ਤੋਂ ਥੱਲੇ ਆ ਗਈਆਂ। ਆਖੋ ਸਤਨਾਮ। ਹਿੱਲ ਗਿਆ, ਇਹ ਤਾਂ ਪੂਰਾ ਹੈ, ਅਸੀਂ ਸਮਝਦੇ ਬਚਪਨ ਦਾ ਸਾਥੀ ਹੈ, ਕਿਆ ਪਤਾ ਹੈ ਕਿਹੜੇ ਸਾਥੀ ਨੇ ਕਿੱਥੇ ਲੰਘ ਜਾਣਾ। ਕਹਿ ਦਿਓ ਗੱਜ ਕੇ ਸਤਨਾਮ, ਇਹ ਤਾਂ ਕੋਈ ਪਤਾ ਨਹੀਂ। ਕਰਮੀ ਆਪੋ ਆਪਣੀ ਇਹ ਨੇੜੇ ਕੇ ਦੂਰ। ਕਈ ਵਾਰੀ ਐਸੇ ਮਾਣ ਜੀ ਰਹਿੰਦਾ ਬੰਦਾ, ਕੋਈ ਪਤਾ ਨਹੀਂ ਛੋਟਾ ਵੀ ਤੇਰੇ ਤੋਂ ਅੱਗੇ ਨਿਕਲ ਜਾਏ। ਆਖੋ ਸਤਨਾਮ। ਅੱਧੀਆਂ ਲੱਤਾਂ ਥੱਲੇ ਆ ਗਈਆਂ ਮੰਜੇ ਤੋਂ। ਇੱਕ ਹੁੰਦਾ ਨਾ ਮੰਜੇ ਦੇ ਉੱਤੇ ਚੌਂਕੜਾ, ਇੱਕ ਹੁੰਦਾ ਵੀ ਲੱਤਾਂ ਲਮਕ ਗਈਆਂ, ਹੱਥ ਜੋੜ ਗਏ ਤੇ ਹੱਥ ਜੋੜ ਕੇ ਕਹਿੰਦਾ ਜੀ ਮੇਰੇ ਤੋਂ ਹੀ ਸਾਈਂ ਲੇਖਾ ਲਏਗਾ। ਗੁਰੂ ਅੰਗਦ ਸਾਹਿਬ ਕਹਿੰਦੇ ਹਾਂ, ਬਹੁਤੀ ਵਾਲੇ ਕੋਲ ਬਹੁਤਾ ਲੇਖਾ ਲਏਗਾ, ਤੇਰੇ ਕੋਲ ਬਹੁਤੀ। ਆਖੋ ਸਤਨਾਮ।
ਮਹਾਰਾਜ ਮੈਂ ਕੀ ਕਰਾਂ? ਗੱਲ ਬੜੀ ਵਧੀਆ ਕਹੀ ਮਹਾਰਾਜ। ਮਹਾਰਾਜ ਕਹਿੰਦੇ ਜਗਤ ਦੇ ਖਲੇਰੇ ਨੂੰ ਇੱਕ ਦਿਨ ਮੌਤ ਨੇ ਮੁਕਾ ਦੇਣਾ। ਇਹ ਗੱਲਾਂ ਲਿਖ ਲਓ। ਇਹ ਬਾਣੀ .net ਕੀਰਤਨ ਪ੍ਰਧਾਨਾਂ ਤੋਂ, ਕਲਗੀਧਰ ਦੇ ਲਾਡਲੇ ਚੈਨਲ ਤੋਂ, ਕੀਰਤਨ ਸਰਵਣ ਚੈਨਲ ਤੋਂ, ਹੋਰ ਚੈਨਲਾਂ ਤੋਂ, ਫਤਿਹ ਟੀਵੀ ਤੋਂ, ਇਹ ਬਾਅਦ ਚ ਸੁਣ ਲਿਆ ਕਰੋ। ਇਹ ਚੀਜ਼ਾਂ ਲਿਖ ਲਓ, ਇਤਿਹਾਸਕ ਗੱਲਾਂ ਨੇ। ਗੁਰੂ ਅੰਗਦ ਸਾਹਿਬ ਨੇ ਬਚਪਨ ਬਚਨ ਕੀਤਾ, ਜਗਤ ਦੇ ਖਲੇਰੇ ਨੂੰ ਇੱਕ ਦਿਨ ਮੌਤ ਨੇ ਮੁਕਾ ਦੇਣਾ, ਮੁਕਾ ਦੇਣਾ। ਅੱਜ ਮੈਨੂੰ ਇੱਕ ਕਲੋਨੀ ਵਾਲੇ ਕਹਿ ਰਹੇ ਸੀ ਕਿ ਤੁਹਾਡੇ ਅੰਮ੍ਰਿਤਸਰ 'ਚ ਕਲੋਨੀ ਹੈ, ਇੱਥੇ ਤਰਨਤਾਰਨ ਰੋਡ ਤੇ, ਕਹਿੰਦੇ ਸਾਡੀ ਕਲੋਨੀ ਵਿੱਚ 20-25 ਦਿਨਾਂ ਵਿੱਚ 3 ਮੌਤਾਂ ਹੋ ਗਈਆਂ। ਆਖੋ ਸਤਨਾਮ। ਖਾਸ ਖਾਸ ਬੰਦੇ ਵੱਡੇ ਹੈ ਤਾਂ ਸੱਚਾਈ। ਜਗਤ ਦੇ ਖਲੇਰੇ ਨੂੰ ਇੱਕ ਦਿਨ ਮੌਤ ਨੇ ਮੁਕਾ ਦੇਣਾ। ਕਹਿ ਦਿਓ ਗੱਜ ਕੇ ਸੱਤ। ਫਿਰ ਗੁਰੂ ਅੰਗਦ ਸਾਹਿਬ ਨੇ ਵੇਖਿਆ ਵੀ ਝਟਕਾ ਲੱਗ ਗਿਆ, ਤੀਰ ਵੱਜ ਗਿਆ। ਨਹੀਂ ਤੇ ਹੰਕਾਰੀ ਬੰਦੇ ਨੂੰ ਤੀਰ ਮਾਰਨਾ ਕਿਹੜਾ ਸੌਖਾ ਹੁੰਦਾ। ਮਹਾਰਾਜ ਵੇਖਿਆ ਵੀ ਲੱਤਾਂ ਥੱਲੇ ਹੋ ਗਈਆਂ। ਮਹਾਰਾਜ ਕਹਿੰਦੇ ਜਗਤ ਦੇ ਖਲੇਰੇ ਨੂੰ ਇੱਕ ਦਿਨ ਮੌਤ ਨੇ ਮੁਕਾ ਦੇਣਾ, ਤੇ ਨਾਲ ਹੀ ਮਹਾਰਾਜ ਨੇ ਅਗਲਾ ਤੀਰ ਮਾਰਿਆ। ਕਹਿੰਦੇ ਕਿੱਥੇ ਤੇਰੇ ਵੱਡੇ, ਕਿੱਥੇ ਤੇਰੇ ਵੱਡੇ, ਕਿੱਥੇ ਤੇਰੇ ਪੜਦਾਦੇ, ਕਿੱਥੇ ਤੇਰੇ ਦਾਦੇ, ਕਿੱਥੇ ਤੇਰਾ ਪਿਤਾ? ਮੁਕਾ ਤਾ ਨਾ ਮੌਤ ਨੇ, ਇਤਨੇ ਤੈਨੂੰ ਮੁਕਾ ਦੇਣਾ। ਇਹ ਜਗਤ ਅਖਾੜਾ ਜਿਸ ਵਿੱਚ ਸਾਰੇ ਘੁਲਦੇ ਪਏ ਨੇ। ਜਿਹੜਾ ਮੋਹ ਮਾਇਆ ਨੂੰ ਜਿੱਤ ਕੇ ਜਾਏਗਾ ਉਹ ਦਰ ਤੇ ਪ੍ਰਵਾਨ ਹੋਏਗਾ। ਆਖੋ ਸਤਨਾਮ। ਹੱਥ ਜੁੜ ਗਏ। ਮਹਾਰਾਜ ਰਸਤਾ ਦਿਓ, ਚੌਧਰੀ ਬਖਤਾਵਰ ਰਸਤਾ ਦਿਓ। ਉਹ ਤਿੰਨ ਗੱਲਾਂ ਕਹੀਆਂ ਜੀ, ਮੈਨੂੰ ਬੜੀਆਂ ਵੱਜੀਆਂ, ਸੁਣ ਲਿਓ। ਇਹ ਉਹ ਪੰਕਤੀ ਦੇ ਅਰਥ ਹੋ ਰਹੇ ਨੇ। ਝੂਠੇ ਮਾਨ, ਉਹਨੂੰ ਮਾਣ ਸੀ ਨਾ, ਮਹਾਰਾਜ ਨੇ ਰਾਹ ਦਿੱਤਾ। ਉਹ ਤਿੰਨ ਗੱਲਾਂ ਸੁਣ ਲਿਓ, ਮੈਨੂੰ ਵੀ ਬੜੀਆਂ ਵੱਜੀਆਂ। ਜਦੋਂ ਉਹ ਢਲ ਗਿਆ ਨਾ ਵੀ ਹੁਣ ਰਾਹ ਦਿਓ, ਤੇ ਮਹਾਰਾਜ ਨੇ ਇਹ ਕਿਹਾ, ਜਨਮ ਸਵਾਰ ਨਵਾਂ ਨਰੋਇਆ ਹੋ ਕੇ ਜਾ ਦਰਗਾਹ 'ਚ, ਦੁਨਿਆਵੀ ਮਾਣ ਤਿਆਗ ਦੇ। ਹੁਣ ਇਸ ਤੋਂ ਬਾਅਦ ਤਿੰਨ ਗੱਲਾਂ ਕਹੀਆਂ ਜਿਹੜੀ ਮੈਂ ਕਰਨ ਲੱਗਾ। ਗੁਰੂ ਅੰਗਦ ਸਾਹਿਬ ਨੇ ਪਹਿਲਾ ਭਜਨ ਕੀਤਾ, ਤੁਹਾਡੇ ਵੀ ਕੰਮ ਆਏਗਾ ਜੀ।
ਕਹਿੰਦੇ ਮਨ ਨੂੰ ਇੰਨਾ ਨਿਮਰਤਾ 'ਚ ਰੱਖ, ਜਿੰਨਾ ਕੋਲ ਮਾਇਆ ਥੋੜੀ ਏ ਉਹਨਾਂ ਨਾਲ ਵੰਡ ਕੇ ਖਾ। ਆਖੋ ਸਤਨਾਮ। ਵੰਡ ਕੇ ਖਾ। ਨਹੀਂ ਤੇ ਕਈ ਵਾਰੀ ਬੰਦਾ ਕਹਿੰਦਾ ਮੇਰੇ ਲੈਵਲ ਦੇ ਨਹੀਂ, ਆਹ ਸਾਡਾ ਗੁਰੂ ਹੈ। ਜਿੰਨਾ ਕੋਲ ਥੋੜੀ ਏ ਉਹਨਾਂ ਨਾਲ ਵੰਡ ਕੇ ਖਾ। ਤੇ ਗੁਰੂ ਅੰਗਦ ਸਾਹਿਬ ਨੇ ਦੂਜਾ ਭਜਨ ਕੀਤਾ, ਕਹਿੰਦੇ ਜਿੰਨਾ ਕੋਲ ਬਹੁਤ ਥੋੜੀ ਏ ਉਹਨਾਂ ਦੀ ਸਹਾਇਤਾ ਕਰ। ਆਖੋ ਸਤਨਾਮ। ਜਿੰਨਾ ਕੋਲ ਥੋੜੀ ਵੰਡ ਕੇ ਖਾ ਉਹਨਾਂ ਨਾਲ, ਜਿੰਨਾ ਕੋਲ ਬਹੁਤ ਥੋੜੀ ਉਹਨਾਂ ਦੀ ਸਹਾਇਤਾ ਕਰ। ਤੀਜਾ ਭਜਨ ਇੱਕ ਹੋਰ ਕੀਤਾ ਜੀ, ਮੇਰਾ ਦਿਲ ਕਰਦਾ ਲੇਟ ਤੇ ਹੋਈ ਜਾਈਦਾ, ਵਸ ਨਹੀਂ ਸਾਡੇ। ਜਿੰਨਾ ਸੱਚ ਦਾ ਰਾਹ
ਵਿਖਾਇਆ, ਸੱਚ ਦਾ ਰਾਹ ਵਿਖਾਇਆ।
ਗੱਜ ਕੇ ਭੈਣੋ, ਮੈਂ ਬਲਿਹਾਰੇ ਜਾਵਾਂ ਜੀ,
ਆਪਣੇ ਗੁਰਾਂ ਤੋਂ, ਆਪਣੇ ਗੁਰਾਂ ਤੋਂ ਮੈਂ ਬਲਿਹਾਰੇ ਜਾਵਾਂ ਜੀ, ਆਪਣੇ ਗੁਰਾਂ ਤੋਂ, ਆਪਣੇ ਗੁਰਾਂ ਤੋਂ
ਮੈਂ ਬਲਿਹਾਰੇ।
ਆਪਣੇ ਗੁਰਾਂ ਤੋਂ, ਆਪਣੇ ਗੁਰਾਂ ਤੋਂ ਮੈਂ ਬਲਿਹਾਰੇ ਜਾਵਾਂ ਜੀ, ਆਪਣੇ ਗੁਰਾਂ ਤੋਂ, ਆਪਣੇ ਗੁਰਾਂ ਤੋਂ।
ਲੱਕ ਝੁਕ ਗਿਆ, ਬੈਠਾ ਤੇ ਮੰਜੇ ਤੇ ਹੀ ਹੈ, ਹੱਥ ਜੁੜ ਗਏ, ਲੱਕ ਝੁਕ ਗਿਆ, ਸਿਰ ਝੁਕ ਗਿਆ, ਲੱਤਾਂ ਥੱਲੇ ਆ ਗਈਆਂ। ਵਿੰਨਤਾ ਸਾਡੇ ਗੁਰੂ ਸਾਹਿਬਾਂ ਨੇ ਵਿੰਨਤਾ, ਹਰ ਪ੍ਰੇਮ ਬਾਣੀ ਮਨ ਮਾਰਿਆ, ਅਣਿਆਲੇ ਅਣੀਆਂ ਰਾਮ ਰਾਜ ਜਿਸ ਲਾਗੀ ਪੀਰ ਪਰਮ ਕੀ ਉਹ ਜਾਣੇ।
ਰਾਮ ਸੋ ਜਾਣੇ।
ਉਹ ਪ੍ਰੇਮ ਦੇ ਤੀਰ ਮਾਰ ਕੇ ਵਿੰਨਤਾ। ਫਿਰ ਸੁਣ ਲਓ, ਤਿੰਨ ਭਜਨ ਕੀਤੇ। ਪਹਿਲਾ, ਜਿਨ੍ਹਾਂ ਕੋਲ ਥੋੜੀ ਏ ਉਹਨਾਂ ਨਾਲ ਵੰਡ ਕੇ ਖਾ, ਜਿਨ੍ਹਾਂ ਕੋਲ ਬਹੁਤ ਥੋੜੀ ਉਹਨਾਂ ਦੀ ਸਹਾਇਤਾ ਕਰ, ਸਹਾਇਤਾ ਕਰ। ਤੇ ਤੀਜਾ ਬਚਨ ਕੀਤਾ, ਅੱਜ ਤੋਂ ਬਾਅਦ ਇਹ ਅਰਦਾਸ ਕਰਨੀ ਏ, ਹੇ ਵਾਹਿਗੁਰੂ ਮੈਨੂੰ ਜਿੰਨੀ ਮਾਇਆ ਦਿੱਤੀ, ਉਹਨੇ ਕਿਹਾ ਨਾ ਵੀ ਮਾਇਆ ਦਾ ਰੁਤਬਾ ਮੈਂ ਵਧਾਨਾ ਪਿਆ, ਅੱਜ ਤੋਂ ਬਾਅਦ ਇਹ ਅਰਦਾਸ ਕਰਨੀ ਹੈ, ਹੇ ਵਾਹਿਗੁਰੂ ਮੈਨੂੰ ਜਿੰਨੀ ਮਾਇਆ ਦਿੱਤੀ ਏ ਮੈਂ ਮਰਨ ਤੋਂ ਪਹਿਲਾਂ ਪਹਿਲਾਂ ਇਹਨੂੰ ਸਫਲੀ ਕਰਕੇ ਜਾਵਾਂ। ਇੱਕ ਜੈਕਾਰਾ ਬੁਲਾਓ ਗੱਜ ਕੇ। ਹਾਏ ਹਾਏ।
ਵਾਹ।
ਸਤਿ ਸ੍ਰੀ ਅਕਾਲ।
ਫਿਰ ਸੁਣ ਲਓ, ਜਿਨ੍ਹਾਂ ਕੋਲੋਂ ਥੋੜੀ ਉਹਨਾਂ ਨਾਲ ਵੰਡ ਕੇ ਖਾ। ਕੈਸੇ ਗੁਰੂ ਸਾਹਿਬ ਵੇਖੋ ਅੰਦਰੋਂ ਐ ਕੱਢ ਦਿੰਦੇ ਹੋ। ਬਹਿਣਾ ਸਿੱਖ ਸਾਰਿਆਂ ਨਾਲ, ਆਪਣੇ ਹੰਕਾਰ 'ਚ ਨਾ ਰਹਿ। ਜਿਨ੍ਹਾਂ ਕੋਲ ਬਹੁਤ ਥੋੜੀ ਉਹਨਾਂ ਦੀ ਸਹਾਇਤਾ ਕਰ। ਤੇ ਤੀਜਾ ਕੰਮ ਤੂੰ ਕਰਨਾ, ਅੱਜ ਤੋਂ ਬਾਅਦ ਅਰਦਾਸ ਕਰਨੀ ਹੈ ਮਰਨ ਤੋਂ ਪਹਿਲਾਂ ਜਿੰਨੀ ਇਹ ਸਫਲੀ ਕਰਕੇ ਜਾਵਾਂ। ਆਖੋ ਸਤਨਾਮ।
ਵਾਹਿਗੁਰੂ।
ਇਹ ਗੱਲਾਂ ਛੋਟੀਆਂ ਨਹੀਂ। ਸਾਡੀ ਕਲੋਨੀ 'ਚ ਇੱਕ ਬੀਬੀ ਸੀ, ਬਾਬਾ ਦਰਸ਼ਨ ਸਿੰਘ ਜੀ ਘਨਪੁਰ ਕਾਲੇ ਵਾਲੇ। ਉਹ ਬੀਬੀ ਉਹਨਾਂ ਨੂੰ ਕਹਿਣ ਲੱਗੀ ਜੀ, ਫਲਾਣਾ ਫਲਾਣਾ ਪਲਾਟ, ਫਲਾਣੀ ਜਗ੍ਹਾ, ਫਲਾਣੀ FD, Baba ji ਮੇਰੇ ਮਰਨ ਤੋਂ ਬਾਅਦ ਇਹ ਤੁਹਾਡੀ ਹੋਵੇ, ਇਹ ਬਿੱਲ ਲਿਖਾਓ। ਬਾਬਾ ਜੀ ਕਹਿੰਦੇ ਤੇਰੇ ਮਰਨ ਤੋਂ ਬਾਅਦ ਮੈਂ ਤੇਰੇ ਪੁੱਤਰਾਂ ਨਾਲ ਝਗੜਦਾ ਫਿਰਾਂਗਾ? ਆਖੋ ਸਤਨਾਮ। ਬਾਬਾ ਦਰਸ਼ਨ ਸਿੰਘ ਘਨੂਪੁਰੋਂ ਚੋਲਾ ਛੱਡ ਗਏ, ਮੈਂ ਤੇਰੇ ਬੱਚਿਆਂ ਨਾਲ ਝਗੜਦਾ ਫਿਰ? ਜੇ ਮਨ ਚ ਆਇਆ ਨਾ ਕੋਈ ਸਫਲਾ ਕਰਨਾ ਤੇ ਜੀਂਦਿਆਂ ਸਫਲਾ ਕਰ ਲੈ ਆਪਣੇ ਹੱਥੀ। ਆਖੋ ਸਤਨਾਮ।
ਵਾਹਿਗੁਰੂ।
ਆਪਣੇ ਹੱਥੀ। ਬੜੀ ਵੱਡੀ ਗੱਲ ਹੈ, ਬਹੁਤ ਵੱਡੀ। ਕਈ ਇਹੋ ਜਿਹੀਆਂ ਗੱਲਾਂ ਹੁੰਦੀਆਂ ਜਿਹੜੀਆਂ ਤੁਹਾਡੇ ਨਾਲ ਇਕੱਲਿਆਂ ਕਰ ਸਕਦੇ, ਸੰਗਤ 'ਚ ਨਹੀਂ ਬੋਲ ਸਕਦੇ, ਕਿਉਂਕਿ ਮੈਂ ਇਹੋ ਜਿਹੇ ਘਰ ਬੜੇ ਵੇਖੇ ਕਿ ਮਰਨ ਤੋਂ ਬਾਅਦ ਜਿਹੜਾ ਸੋਫੇ ਹੁੰਦੇ ਨਾ, ਬਹਿਣ ਵਾਲੇ ਸੋਫੇ, ਉਹ ਸੋਫੇ ਜਿਹੜੇ ਭਰੇ ਪਏ ਨੋਟਾਂ ਦੇ ਮੰਡਲੇ ਭਰੇ ਪਏ, ਬੱਚਿਆਂ ਨੇ, ਪੁੱਤਰਾਂ ਨੇ, ਰਿਸ਼ਤੇਦਾਰਾਂ ਕਹੇ ਨੇ ਭਲੇ ਲਈ ਨਹੀਂ ਲਾਏ, ਆਪਣਿਆਂ ਤੇ ਹੀ ਲੜਾਈਆਂ ਪੈ ਗਏ, ਵੰਡ ਲਏ। ਉਹ ਸਫਲੀ ਹੋਈ? ਸਫਲੀ ਨਹੀਂ ਹੋਈ। ਮੇਰੇ ਕੋਲ ਉੱਠ ਕੇ ਨਾ ਪੁੱਛ ਸਕਦੇ ਉਹਨਾਂ ਨੂੰ। ਗੁਰੂ ਅੰਗਦ ਸਾਹਿਬ ਕਹਿੰਦੇ ਚੌਧਰੀ ਬਖਤਾਵਰ ਨੂੰ ਤੀਜੀ ਇਹ ਅਰਦਾਸ ਕਰ ਮਰਨ ਤੋਂ ਪਹਿਲੇ ਪਹਿਲੇ, ਇਹ ਵਾਹਿਗੁਰੂ ਇਹ ਜਿੰਨੀ ਏ ਇਹਨੂੰ ਸਫਲੀ ਕਰਕੇ ਜਾਵਾਂ। ਆਖੋ ਸਤਨਾਮ। ਸਫਲੀ ਕਰਕੇ ਜਾਵਾਂ, ਲੇਖੇ ਲਾ ਕੇ ਜਾਵਾਂ। ਗੁਰੂ ਕਿਰਪਾ ਕਰੇ। ਮੈਂ ਤੇ ਉਹਨਾਂ ਕੇਂਦਰਾਂ ਨੂੰ ਵਧਾਈ ਦੇਣਾ ਜਿਨ੍ਹਾਂ ਨੇ ਇਹੋ ਜਿਹੇ ਸੰਸਥਾਵਾਂ ਖੋਲ੍ਹੀਆਂ।
ਮਾਇਆ ਹੈਗੀ ਸੀ, ਰਹਿਮਤ ਸੀ, ਤੇ ਕੋਈ ਦਾਇਰਾ ਮਿੱਥਿਆ ਕਿ ਕਿਸੇ 5-6 ਸਾਲ ਦੇ ਬੱਚੇ ਦੇ ਦਿਲ 'ਚ ਛੇਕ ਹੋ ਜੇ, ਉਹ ਜੀ 14-14 ਲੱਖ ਲੱਗ ਜਾਂਦਾ, 12-12 ਲੱਖ ਲੱਗ ਜਾਂਦਾ। ਮੇਰੇ ਕੋਲ ਉੱਠ ਕੇ ਪੁੱਛ ਸਕਦੇ। ਤੇ ਉਹਨਾਂ ਨੇ ਫਿਰ ਉਹ ਹੱਦੋਂ ਵੱਧ ਜਿਹੜੀ ਮਾਇਆ ਨਾਲ ਇਹੋ ਜਿਹਾ ਟਰਸਟ ਬਣਾ ਕੇ ਖੋਲਤੇ ਵੀ ਉਹਦੇ ਕੋਲ ਇੱਕ ਪੈਸਾ ਵੀ ਨਹੀਂ ਲਿਆ ਜਾਊਗਾ, ਬਲਕਿ ਜਦੋਂ ਉਹਨੂੰ ਦਾਖਲ ਕੀਤਾ ਜਾਊਗਾ ਉਹ ਬੱਚੇ ਦੇ ਵਸਤਰ ਵੀ ਕੇਂਦਰ ਵੱਲੋਂ, ਤੇ ਜਿਹੜਾ 14-13 ਲੱਖ ਲੱਗੂ ਉਹ ਵੀ ਜੋ ਦਾਇਰਾ ਮਿੱਥਿਆ, ਪੂਰੇ ਸਵੇਰੇ 5 ਵਜੇ ਲਾਈਨਾਂ ਲੱਗ ਜਾਂਦੀਆਂ, ਜਿੰਨੀਆਂ ਐਂਟਰੀਆਂ ਲੈਣੀਆਂ ਨਾ ਹਫ਼ਤੇ ਦੀਆਂ। ਉਹ ਫਿਰ ਜਿਹੜੇ ਵਿਚਾਰੇ ਪਰਿਵਾਰ ਮਸਾਂ ਰੋਟੀ ਤੱਕ ਨੇ, 5-10 ਹਜ਼ਾਰ ਤਨਖਾਹ 'ਚ ਗੁਜ਼ਾਰਾ ਕਰ ਰਿਹਾ, ਬੱਚਾ ਕਿੱਡਾ ਮਮਤਾ ਪਿਆਰੀ ਹੁੰਦੀ ਹੈ, ਦਿਲ 'ਚ ਛੇਕ ਹੋਵੇ ਤੇ ਉਹ ਇਹੋ ਜਿਹੀ ਪ੍ਰੋਬਲਮ ਹੈ ਤੇ ਨਾ 14 ਲੱਖ ਹੈਗਾ ਤੇ ਨਾ ਕੁਝ ਕਰ ਸਕਦੇ। ਜਦੋਂ ਇਹੋ ਜਿਹੀ ਜਗ੍ਹਾ ਤੋਂ ਇਹ ਕਾਰਜ ਹੋ ਜੇ ਤੇ ਫਿਰ ਜਿੰਨਿਆਂ ਨੂੰ ਵੱਡਿਆਂ ਨੂੰ ਕੋਈ ਮਾਇਆ ਵਾਹਿਗੁਰੂ ਨੇ ਦਿੱਤੀ, ਉਹ ਸਫਲੀ ਹੋ ਰਹੀ। ਆਖੋ ਸਾਹਿਬ, ਉਹ ਸਫਲੀ ਹੋ ਰਹੀ।